ਸਾਫ ਸੁਥਰੀ ਗਾਇਕੀ ਦਾ ਗਾਇਕ ਰਾਜਵੀਰ ਜਵੰਦਾ, ਜਿਨ੍ਹਾਂ ਦਾ ਪਿਛਲੇ ਦਿਨੀ ਐਕਸੀਡੈਂਟ ਹੋ ਗਿਆ ਸੀ, ਉਹਨਾਂ ਦੀ ਸਿਹਤ ਸੰਬੰਧੀ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਨ ਜਾ ਰਹੇ ਹਾਂ ਕਿ ਹੁਣ ਅੱਜ ਜਿਵੇਂ ਗੱਲ ਕਰੀਏ ਕਿ 3-4 ਅਕਤੂਬਰ ਦੇ ਨੇੜੇ ਤੇੜੇ ਉਹਨਾਂ ਦੀ ਸਿਹਤ ਕਿਵੇਂ ਦੀ ਹੈ, ਇਸ ਸੰਬੰਧੀ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰ ਰਹੇ ਹਾਂ। ਦੱਸ ਦਈਏ ਕਿ ਜਦੋਂ ਉਹ ਆਪਣੇ BMW motorcycle ਤੇ ਜਾ ਰਹੇ ਸਨ ਤਾਂ ਇਸ ਦੇ ਦੌਰਾਨ ਹੀ ਉਹਨਾਂ ਦਾ ਇੱਕ ਬਹੁਤ ਹੀ ਖਤਰਨਾਕ ਐਕਸੀਡੈਂਟ ਹੁੰਦਾ ਹੈ, ਜਿੱਥੇ ਉਹਨਾਂ ਦੇ ਸਰੀਰ ਨੂੰ ਕਾਫੀ ਗੰਭੀਰ ਸੱਟਾਂ ਲੱਗਦੀਆਂ ਨੇ। ਜਿਵੇਂ ਹੀ ਐਕਸੀਡੈਂਟ ਹੁੰਦਾ ਤਾਂ ਉਹਨਾਂ ਨੂੰ ਤੁਰੰਤ ਨੇੜੇ ਸ਼ੌਰੀਆ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਜਾਂਦਾ ਹੈ। ਉਹਨਾਂ ਦੀ ਸਥਿਤੀ ਜਿਹੜੀ ਕਿ ਬੇਹੱਦ ਨਾਜ਼ੁਕ ਬਣੀ ਹੋਈ ਸੀ, ਇਸ ਤੋਂ ਬਾਅਦ 'ਚ ਉਹਨਾਂ ਨੂੰ ਨੇੜੇ ਹੀ ਪਾਰਸ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਤੇ ਉਸ ਤੋਂ ਬਾਅਦ 'ਚ ਡਾਕਟਰਾਂ ਦੀ ਟੀਮ ਨੇ ਜਿਵੇਂ ਹੀ ਫੈਸਲਾ ਕੀਤਾ ਤਾਂ ਉਹਨਾਂ ਦੀ ਸਿਹਤ ਨੂੰ ਵੇਖਦਿਆਂ ਹੋਇਆਂ ਫੋਰਟਿਸ ਹਸਪਤਾਲ ਦੇ ਵਿੱਚ ਉਹਨਾਂ ਨੂੰ ਲਿਆਂਦਾ ਗਿਆ, ਜਿੱਥੇ ਕਿ ਬਹੁਤ ਹੀ ਵਧੀਆ ਢੰਗ ਨਾਲ ਉਹਨਾਂ ਦਾ ਇਲਾਜ ਚੱਲ ਰਿਹਾ ਸੀ। ਜਿਵੇਂ ਕਿ ਵੱਖ-ਵੱਖ ਤਰ੍ਹਾਂ ਦੀਆਂ ਜਾਣਕਾਰੀਆਂ ਉਹਨਾਂ ਦੀ ਸਿਹਤ ਸੰਬੰਧੀ ਮਿਲ ਰਹੀਆਂ ਸਨ। ਇਸ ਦੇ ਦੌਰਾਨ ਹੀ ਪੰਜਾਬ ਦੇ ਨਾਮੀ ਗੀਤਕਾਰ ਭੱਟੀ ਭੜੀਵਾਲਾ, ਜਿਨ੍ਹਾਂ ਨੇ ਜਸ ਰਿਕਾਰਡ ਕੰਪਨੀ ਦੇ ਕਰਤਾ ਧਰਤਾ ਜਸਵੀਰਪਾਲ ਸਿੰਘ ਹੋਣਾ ਨਾਲ ਜਾਣਕਾਰੀ ਸਾਂਝੀ ਕਰਨੀ ਚਾਹੀ ਇਸ ਸੰਬੰਧੀ ਕਿ ਉਹਨਾਂ ਦੀ ਸਿਹਤ ਕਿਵੇਂ ਹੈ। ਦੱਸ ਦਈਏ ਕਿ ਜਸਵੀਰਪਾਲ ਸਿੰਘ ਲਗਾਤਾਰ ਰਾਜਵੀਰ ਜਵੰਦਾ ਹੋਣਾ ਦੇ ਬਿਲਕੁਲ ਕੋਲ ਰਹਿ ਰਹੇ ਨੇ, ਲਗਾਤਾਰ ਨਿਗਰਾਨੀ ਰੱਖ ਰਹੇ ਨੇ। ਉਹਨਾਂ ਨੇ ਦੱਸਿਆ ਕਿ ਰਾਜਵੀਰ ਜਵੰਦਾ ਬਿਲਕੁਲ ਚੜ੍ਹਦੀ ਕਲਾ ਦੇ ਵਿੱਚ ਨੇ, ਉਹ ਬਿਲਕੁਲ ਠੀਕ ਨੇ। ਉਹਨਾਂ ਨੂੰ ਵੈਂਟੀਲੇਟਰ ਤੇ ਜੀਵਨ ਰੱਖਿਅਕ ਮਸ਼ੀਨਾਂ ਦੇ ਸਹਾਰੇ ਬੇਸ਼ੱਕ ਰੱਖਿਆ ਜਾ ਰਿਹਾ, ਪਰ ਉਹਨਾਂ ਦੀ ਸਿਹਤ ਦੇ ਵਿੱਚ ਕਾਫੀ ਜ਼ਿਆਦਾ ਸੁਧਾਰ ਹੋਇਆ ਹੈ। ਸੋ ਉਮੀਦ ਕਰਦੇ ਹਾਂ ਕਿ ਆਉਣ ਵਾਲੇ ਥੋੜ੍ਹੇ ਦਿਨਾਂ ਤੱਕ ਜਲਦੀ ਹੀ ਇਹ ਪੰਜਾਬੀ ਮਾਂ ਬੋਲੀ ਦਾ ਬਹੁਤ ਹੀ ਪਿਆਰਾ ਜਿਹਾ ਗਾਇਕ ਆਪਣੇ ਦਰਸ਼ਕਾਂ ਦੇ, ਆਪਣੇ ਸਰੋਤਿਆਂ ਦੇ, ਆਪਣੇ ਲੋਕਾਂ ਦੇ ਵਿਚਕਾਰ ਖੜਾ ਨਜ਼ਰ ਆਵੇਗਾ।
ਪਹਿਲਾਂ
ਐਲਰਜੀ ਸੀ, ਜਿਵੇਂ ਆਹ ਚੀਜ਼ਾਂ 'ਚ, ਆਹ ਚੀਜ਼ਾਂ 'ਚ ਤੇ ਆਹ ਜੋੜਾਂ 'ਚ।
ਠੀਕ ਹੈ ਜੀ। ਠੀਕ ਹੈ ਜੀ।
ਤੇ ਇਹਦੇ ਥੱਲੇ ਗੋਲ ਗੋਲ ਧਾਰੇ ਤੇ ਜੀ, ਤੇ ਉਹਦੇ ਉੱਪਰ ਖਾਜ ਹੁੰਦੀ ਸੀ, ਪਾਣੀ ਛਿਮਦਾ ਸੀ, ਲਹੂ ਵਾਲਾ ਕੰਮ ਸੀ।
ਠੀਕ ਹੈ।
ਜਿਵੇਂ ਪੂਰੀ ਦਿੱਕਤ ਆਉਂਦੀ ਸੀ ਜੀ, ਨੀਂਦ ਨਹੀਂ ਆਉਂਦੀ ਸੀ ਜੀ।
ਠੀਕ ਹੈ ਜੀ।
ਬੇਚੈਨੀ ਲੱਗੀ ਰਹਿੰਦੀ ਸੀ, ਪੈ ਨਹੀਂ ਸਕਦੇ ਤੇ ਗਰਮਾਇਸ਼ ਜ਼ਿਆਦਾ ਸੀ ਬਹੁਤ।
ਦੋਸਤੋ, ਜੇ ਤੁਹਾਨੂੰ ਵੀ ਜਾਂ ਤੁਹਾਡੇ ਕਿਸੇ ਰਿਸ਼ਤੇਦਾਰ ਨੂੰ ਕਿਸੇ ਵੀ ਤਰ੍ਹਾਂ ਦੀ ਐਲਰਜੀ ਦੀ ਦਿੱਕਤ ਹੈ ਸਕਿਨ ਦੀ, ਤਾਂ ਤੁਸੀਂ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ। ਸਾਡਾ ਪਿੰਡ ਲੋਹਾਰ ਮਾਜਰਾ, ਤਹਿਸੀਲ ਨਾਭਾ, ਡਿਸਟ੍ਰਿਕਟ ਪਟਿਆਲਾ। ਸਾਡੇ ਦਿੱਤੇ ਗਏ ਨੰਬਰ ਦੇ ਉੱਪਰ ਕਾਲ ਕਰਕੇ ਤੁਸੀਂ ਦਵਾਈ ਘਰੇ ਵੀ ਮੰਗਵਾ ਸਕਦੇ ਹੋ ਤੇ ਬਹੁਤ ਹੀ ਵਧੀਆ ਰਿਜ਼ਲਟ ਨੇ। ਸਤਿ ਸ਼੍ਰੀ ਅਕਾਲ ਨਿਰਭੈ ਸਿੰਘ ਜੀ।
ਸਤਿ ਸ਼੍ਰੀ ਅਕਾਲ ਜੀ।